ਹਾਂਜੀ ਮਿੱਤਰੋ, ਕੀ ਹਾਲ ਚਾਲ ਆ? ਉਮੀਦ ਕਰਦੇ ਹੋ ਸਾਰੇ ਠੀਕ ਠਾਕ ਹੋਵੋਗੇ। ਤਾਂ ਮਿੱਤਰੋ, ਅੱਜ ਆਪਾਂ ਸੇਲ ਵਾਲੇ ਜਾਨਵਰਾਂ ਦੀ ਇੱਕ ਹੋਰ ਵੀਡੀਓ ਲੈ ਕੇ ਹਾਜ਼ਰ ਹਾਂ। ਅੱਜ ਜਿਹੜੇ ਜਾਨਵਰ ਆ ਮਿੱਤਰੋ ਆਪਣੇ ਕੋਲੇ ਸਾਰੇ ਜਾਇਜ਼ ਰੇਟ ਵਾਲੇ ਜਾਨਵਰ ਆ। ਅੱਗੇ ਵੀਡੀਓ ਆਪਾਂ ਸਾਰੇ ਜਾਨਵਰਾਂ ਦੀ ਡਿਟੇਲ ਵਗੈਰਾ ਤੁਹਾਨੂੰ ਦੱਸਾਂਗੇ। ਵੀਡੀਓ ਨੂੰ ਕਰ ਦਿਓ ਲਾਈਕ ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਸੇਲ ਵਾਲੇ ਜਾਨਵਰਾਂ ਦੀ ਮਿੱਤਰੋ ਇਦਾਂ ਹੀ ਵੀਡੀਓ ਹੋਰ ਵਗੈਰਾ ਆਉਂਦੀਆਂ ਰਹਿਣਗੀਆਂ। ਸਬਸਕ੍ਰਾਈਬ ਦੇ ਨਾਲ ਨਾਲ ਮਿੱਤਰੋ ਬੈਲ ਆਈਕਨ ਵਾਲਾ ਬਟਨ ਜ਼ਰੂਰ ਦੱਬਿਆ ਕਰੋ, ਕਿਉਂਕਿ ਜਦੋਂ ਕੋਈ ਸੱਜਣ ਮਿੱਤਰ ਆਪਣੇ ਚੈਨਲ ਸਬਸਕ੍ਰਾਈਬ ਕਰ ਲੈਂਦਾ ਪਰ ਬੈਲ ਆਈਕਨ ਵਾਲਾ ਬਟਨ ਨਹੀਂ ਦੱਬਦੇ, ਉਹਦਾ ਕਰਕੇ ਮਿੱਤਰੋ ਇਹ ਹੋ ਜਾਂਦਾ ਵੀ ਜਦੋਂ ਵੀ ਆਪਾਂ ਕੋਈ ਸੇਲ ਵਾਲੇ ਜਾਨਵਰ ਦੀ ਨਵੀਂ ਵੀਡੀਓ ਪਾਉਂਦੇ ਹਾਂ ਤਾਂ ਉਹਨਾਂ ਦਾ ਨੋਟੀਫਿਕੇਸ਼ਨ ਵਗੈਰਾ ਉਹਨਾਂ ਕੋਲ ਨਹੀਂ ਜਾਂਦਾ, ਜਿਹਦੇ ਕਰਕੇ ਕਈ ਵਾਰ ਮਿੱਤਰੋ ਜਾਨਵਰ ਵਗੈਰਾ ਹੱਥੋਂ ਨਿਕਲ ਜਾਂਦਾ ਸਸਤਾ ਜਾਨਵਰ। ਤਾਂ ਜੇ ਤੁਸੀਂ ਵੀ ਆਪਦੇ ਹੱਥੋਂ ਕੋਈ ਜਾਨਵਰ ਵਗੈਰਾ ਨਹੀਂ ਲੰਘਾਉਣਾ ਚਾਹੁੰਦੇ ਤਾਂ ਉਸ ਵਾਸਤੇ ਮਿੱਤਰੋ ਸਬਸਕ੍ਰਾਈਬ ਕਰਕੇ ਬੈਲ ਆਈਕਨ ਬਟਨ ਜ਼ਰੂਰ ਦੱਬ ਲਿਓ। ਆਜੋ ਮਿੱਤਰੋ, ਹੁਣ ਆਪਾਂ ਵੱਧਦੇ ਆਪਣੇ ਪਹਿਲੇ ਜਾਨਵਰ ਵੱਲ। ਪਹਿਲਾ ਜਾਨਵਰ ਮਿੱਤਰੋ ਆਪਣੇ ਕੋਲ ਇਹ ਨੁਕਰੀ ਘੋੜੀ ਹੈ। ਇਹ ਘੋੜੀ ਮਿੱਤਰੋ ਬਾਲ ਭਾਰਿਆਂ ਵਗੈਰਾ ਦੀ ਪੂਰੀ ਸਾਫ ਆ। ਅੱਗੇ ਆਪਾਂ ਵੀਡੀਓ ਤੁਹਾਨੂੰ ਸਾਰੀ ਡਿਟੇਲ ਵਗੈਰਾ ਦੱਸਾਂਗੇ। ਬਾਕੀ ਸਾਊ ਸੀਲ ਹੈ, ਪਰ ਥੋੜੀ ਲਿੱਸੀ ਜ਼ਰੂਰ ਆਪਾਂ ਜੇ ਕੋਈ ਸੇਵਾ ਵਾਲਾ ਬੰਦਾ ਲੈ ਕੇ ਵਧੀਆ ਇਸ ਨੂੰ ਰਾਜੀ ਕਰ ਸਕਦਾ, ਜਾਇਜ਼ ਰੇਟ ਦੇ ਵਿੱਚ ਦੇ ਦੇਣਗੇ ਮਾਲਕ ਇਸ ਘੋੜੀ ਨੂੰ। ਇੱਕ ਵਾਰ ਤੁਸੀਂ ਫੋਟੋ ਵੀਡੀਓ ਦੇਖ ਲਓ, ਸਪੋਟ ਵਗੈਰਾ ਮਿੱਤਰੋ ਘੋੜੀ ਤੇ ਬਹੁਤ ਘੱਟ ਆ। ਅੱਗੇ ਤੁਹਾਨੂੰ ਦੂਜੀ ਸਾਈਡ ਤੇ ਫੋਟੋ ਵੀਡੀਓ ਦਿਖਾਵਾਂਗੇ। ਬਹੁਤ ਘੱਟ ਗਿਣਵੇਂ ਚੁਣਵੇਂ ਸਪੋਟ ਆ ਮਿੱਤਰੋ ਘੋੜੀ ਤੇ, ਤਾਂ ਬਹੁਤ ਜ਼ਿਆਦਾ ਚਾਂਸ ਹੈ ਵੀ ਸਪੌਟਲੈਸ ਨੁਕਰਾ ਬਸ਼ੀਰਾ ਵਗੈਰਾ ਦੇਵੇ। ਤੇ ਮੌਕੇ ਤੇ ਮਾਲਕ ਵੀਰਾਂ ਨੇ ਇਹ ਗੱਭਣ ਵੀ ਕਰਵਾਈ ਹੋਈ ਆ। ਛੇ ਤੋਂ ਸੱਤ ਸਾਲ ਦੇ ਵਿੱਚ ਘੋੜੀ ਦੀ ਉਮਰ ਹੈਗੀ, ਅਠਵੰਜਾ ਇੰਚ ਹਾਈਟ ਹੈ, ਬਾਲ ਭੌਰਿਆਂ ਵਗੈਰਾ ਦੀ ਪੂਰੀ ਸਾਫ਼ ਆ। ਬਾਕੀ ਮਾਲਕ ਵੀਰਾਂ ਨੇ ਘੋੜੇ ਤੋਂ ਮੇਟ ਕਰਵਾਈ ਹੋਈ ਆ। ਕਿਹੜੇ ਘੋੜੇ ਤੋਂ ਮੇਟ ਕਰਵਾਈ ਹੋਈ ਹੈ ਤੇ ਕਿੰਨਾ ਸਮਾਂ ਹੋ ਗਿਆ, ਉਸ ਦੀ ਡਿਟੇਲ ਲਈ ਤੁਸੀਂ ਮਾਲਕ ਵੀਰਾਂ ਨਾਲ ਸੰਪਰਕ ਕਰ ਲਿਓ। ਫੋਟੋ ਵੀਡੀਓ ਵਗੈਰਾ ਤੁਹਾਨੂੰ ਮਿਲ ਜਾਣਗੀਆਂ। ਡੇਢ ਲੱਖ ਰੁਪਏ ਮਾਲਕ ਵੀਰ ਇਸ ਦਾ ਮੁੱਲ ਕਰਦੇ, ਬਾਕੀ ਡੇਢ ਲੱਖ ਚੋਂ ਹੋ ਜੇ ਮਾਣ ਤਾਨ ਹੋ ਜਾਊਗਾ। ਝੁੰਬਾ ਭਾਈ ਕਾ, ਜ਼ਿਲ੍ਹਾ ਬਠਿੰਡਾ ਇਹ ਘੋੜੀ ਖੜੀ ਹੈ। ਜੇ ਕਿਸੇ ਨੇ ਖਰੀਦਣੀ ਹੋਵੇ ਮਾਲਕ ਵੀਰਾਂ ਨੰਬਰ ਸਕਰੀਨ ਤੇ ਚੱਲ ਰਿਹਾ, ਤੁਸੀਂ ਉਹਨਾਂ ਨਾਲ ਸੰਪਰਕ ਕਰ ਸਕਦੇ ਹੋ। ਡਿਟੇਲ ਆਪਾਂ ਤੁਹਾਨੂੰ ਇੱਕ ਵਾਰ ਫੇਰ ਦੱਸ ਦਿੰਦੇ ਹਾਂ। ਛੇ ਤੋਂ ਸੱਤ ਸਾਲ ਦੇ ਵਿੱਚ ਉਮਰ ਆ, ਅਠਵੰਜਾ ਇੰਚ ਹਾਈਟ, ਮੌਕੇ ਤੇ ਘੋੜੇ ਤੋਂ ਮੇਟ ਕਰਵਾਈ ਹੋਈ ਆ, ਬਾਲ ਭਰੀਆਂ ਵਗੈਰਾ ਦੀ ਪੂਰੀ ਸਾਫ਼ ਆ ਗਈ। ਡੇਢ ਲੱਖ ਰੁਪਏ ਮਾਲਕ ਵੀਰ ਮੁੱਲ ਕਰਦੇ, ਬਾਕੀ ਮਾਨਤਾਨ ਹੋ ਜਾਊਗਾ। ਝੁੰਬਾ ਭਾਈ ਕਾ, ਜ਼ਿਲ੍ਹਾ ਬਠਿੰਡਾ ਇਹ ਘੋੜੀ ਦੀ ਲੋਕੇਸ਼ਨ ਹੈ। ਜੇ ਕਿਸੇ ਨੇ ਖਰੀਦਣੀ ਹੋਵੇ ਮਾਲਕ ਵੀਰਾਂ ਨੰਬਰ ਉੱਤੇ ਚੱਲ ਰਿਹਾ ਹੈ ਮਿੱਤਰੋ। ਆ ਜਾਓ ਹੁਣ ਆਪਾਂ ਵੱਧਦੇ ਅਗਲੇ ਜਾਨਵਰ ਵੱਲ। ਅਗਲਾ ਜਾਨਵਰ ਆ ਮਿੱਤਰੋ ਆਪਣੇ ਕੋਲੇ ਇਹ ਚੰਬੀ ਘੋੜੀ। ਇਹ ਮਿੱਤਰੋ ਬਾਲ ਭਰਿਆਂ ਵਗੈਰਾ ਦੀ ਪੂਰੀ ਸਾਫ਼ ਆ। ਬਾਕੀ ਇਹਦਾ ਲੱਖੋਂ ਥੱਲੇ ਬਣਨ ਵਾਲਾ ਸੌਦਾ ਤੇ ਗੱਭਣ ਚੈੱਕ ਪਾਸ ਹੋਈ ਘੋੜੀ ਹੈ ਮਿੱਤਰੋ ਇਹ। ਰੇਟ ਇਹਦਾ ਮਾਲਕ ਵੀਰ ਬਹੁਤ ਜਾਇਜ਼ ਕਰਦੇ, ਬਾਕੀ ਬਾਲ ਭਰਿਆਂ ਵਗੈਰਾ ਦੀ ਪੂਰੀ ਸਾਫ਼ ਹੈਗੀ। ਮਾਲਕ ਵੀਰ ਇੱਥੋਂ ਤੱਕ ਗਰੰਟੀ ਲੈਂਦੇ ਵੀ ਆਪਦਾ ਡਾਕਟਰ ਨਾਲ ਲਿਆ ਕੇ ਚੈੱਕ ਕਰਾ ਕੇ ਲੈ ਜਿਓ। ਬਾਕੀ ਇਹ ਮਾਨਤਾਨ ਹੋ ਜਾਊਗਾ, ਲੱਖੋਂ ਥੱਲੋਂ ਦਾ ਸੌਦਾ। ਅੱਗੇ ਆਪਾਂ ਤੁਹਾਨੂੰ ਘੋੜੀ ਸਾਰੀ ਡਿਟੇਲ ਵਗੈਰਾ ਦੱਸਦੇ ਨੇ। ਬਾਕੀ ਸਵਾਰੀ ਵਗੈਰਾ ਬਹੁਤ ਵਧੀਆ ਕਰਵਾਉਂਦੀ ਹੈਗੀ।
ਖੜਨੀ ਖੁੜਨੀ ਵੀ ਘੋੜੀ ਦੀ ਚੰਗੀ ਹੈ, ਤੁਸੀਂ ਅੱਗੇ ਫੋਟੋ ਵੀਡੀਓ 'ਚ ਦੇਖ ਹੀ ਸਕਦੇ ਹੋ। ਸਾਢੇ ਚਾਰ ਸਾਲ ਇਸ ਘੋੜੀ ਦੀ ਉਮਰ ਹੈਗੀ, ਉਨਾਹਠ ਇੰਚ ਹਾਈਟ ਹੈ, ਪੂਰੀ ਉਨਾਹਠ ਇੰਚ ਹਾਈਟ ਹੈ। ਬਾਕੀ ਖੜਨੀ ਖੁੜਨੀ ਤੁਸੀਂ ਚੈੱਕ ਕਰ ਸਕਦੇ ਹੋ। ਬਾਲ ਭੌਰੀਆਂ ਵਗੈਰਾ ਦੀ ਪੂਰੀ ਸਾਫ਼ ਹੈਗੀ, ਸਵਾਰੀ ਦੀ ਵੀ ਪਾਸ ਆ। ਚਾਲੀ ਦਿਨਾਂ ਦੀ ਗੱਭਣ ਚੈੱਕ ਪਾਸ ਹੋ ਚੱਲੀ ਹੈ ਘੋੜੀ। ਬਾਕੀ ਮਾਲਕ ਵੀਰ ਗਾਰੰਟੀ ਕਰਦੇ ਆ ਵੀ ਆਪਦਾ ਡਾਕਟਰ ਨਾਲ ਜਾ ਕੇ ਚੈੱਕ ਪਾਸ ਕਰਾ ਕੇ ਲੈ ਜਾਓ। ਪਚਾਨਵੇਂ ਹਜ਼ਾਰ ਰੁਪਇਆ ਮਾਲਕ ਵੀਰ ਇਸ ਘੋੜੀ ਦਾ ਮੁੱਲ ਕਰਦੇ, ਬਾਕੀ ਕੋਈ ਨਹੀਂ, ਮੌਕੇ ਤੇ ਮਾਣ ਤਾਨ ਹੋ ਜਾਊਗਾ। ਇਹ ਘੋੜੀ ਦੀ ਲੋਕੇਸ਼ਨ ਹੈ ਮਿੱਤਰੋ ਝੁੰਬਾ ਭਾਈ ਕਾ, ਜ਼ਿਲ੍ਹਾ ਬਠਿੰਡਾ। ਪਿਛਲੇ ਨੁਕਰੀ ਘੋੜੀ ਵਾਲੇ ਮਾਲਕ ਵੀਰਾਂ ਕੋਲ ਹੀ ਇਹ ਘੋੜੀ ਹੈਗੀ। ਤਾਂ ਜੇ ਕਿਸੇ ਨੇ ਖਰੀਦਣੀ ਹੋਵੇ, ਮਾਲਕ ਵੀਰਾਂ ਨੰਬਰ ਸਕਰੀਨ ਤੇ ਚੱਲ ਰਿਹਾ, ਤੁਸੀਂ ਉਹਨਾਂ ਨਾਲ ਸੰਪਰਕ ਕਰ ਸਕਦੇ ਹੋ। ਡਿਟੇਲ ਆਪਾਂ ਤੁਹਾਨੂੰ ਇੱਕ ਵਾਰ ਫੇਰ ਦੱਸ ਦਿੰਨੇ ਘੋੜੀ ਦੀ। ਸਾਢੇ ਚਾਰ ਸਾਲ ਘੋੜੀ ਦੀ ਉਮਰ ਹੈਗੀ, ਅਠਵੰਜਾ ਇੰਚ ਹਾਈਟ ਆ, ਬਾਲ ਭੌਰੀਆਂ ਵਗੈਰਾ ਦੀ ਪੂਰੀ ਸਾਫ ਆ, ਸਵਾਰੀ ਵਗੈਰਾ ਦੀ ਪਾਸ ਹੈਗੀ। ਚਾਲੀ ਦਿਨਾਂ ਦੀ ਗੱਭਣ ਚੈੱਕ ਪਾਸ ਹੋ ਚੱਲੀ ਹੈ। ਪਚਾਨਵੇਂ ਹਜ਼ਾਰ ਰੁਪਏ ਮਾਲਕ ਵੀਰ ਮੁੱਲ ਕਰਦੇ ਘੋੜੀ ਦਾ, ਬਾਕੀ ਮੌਕੇ ਤੇ ਮਾਣ ਤਾਨ ਹੋ ਜਾਊਗਾ। ਘੋੜੀ ਦੀ ਲੋਕੇਸ਼ਨ ਹੈ ਝੁੰਬਾ ਭਾਈਕਾ, ਜ਼ਿਲ੍ਹਾ ਬਠਿੰਡਾ। ਜੇ ਕਿਸੇ ਨੇ ਖਰੀਦਣੀ ਹੋਵੇ, ਮਾਲਕ ਦਾ ਨੰਬਰ ਸਕਰੀਨ ਤੇ ਚੱਲ ਰਿਹਾ ਮਿੱਤਰੋ। ਆ ਜਾ ਵੱਧਦੇ ਅਗਲੇ ਜਾਨਵਰ ਵੱਲ। ਅਗਲਾ ਜਾਨਵਰ ਮਿੱਤਰੋ ਆਪਣੇ ਕੋਲੇ ਮਾਰਵਾੜੀ ਘੋੜੀ ਹੈ। ਇਹ ਮਾਰਵਾੜੀ ਘੋੜੀ ਦਾ ਹੀ ਮੁੱਲ ਮਿੱਤਰੋ ਲੱਖੋਂ ਥੱਲੇ ਹੈਗਾ, ਬਾਕੀ ਇਹ ਚੰਗਾ ਮਾਣ ਤਾਨ ਹੋ ਜਾਊਗਾ। ਤੇ ਇੱਕ ਖਾਸੀਅਤ ਹੈ ਮਿੱਤਰੋ ਮਾਰਵਾੜੀ ਘੋੜੀ ਦੀ ਵੀ ਇਹ ਨੁਕਰੇ ਬੱਚੇ ਵੀ ਦਿੰਦੀ ਹੈ। ਪਿਛਲੇ ਸੂਏ ਮਾਲਕ ਵੀਰ ਕਹਿੰਦੇ ਇਸ ਦੇ ਮਗਰ ਨੁਕਰੀ ਬਛੇਰੀ ਸੀ। ਛੇ ਸਾਲ ਇਸ ਘੋੜੀ ਦੀ ਉਮਰ ਹੈਗੀ, ਸੱਠ ਇੰਚ ਹਾਈਟ ਆ, ਬਾਲ ਭੌਰੀਆਂ ਵਗੈਰਾ ਦੀ ਪੂਰੀ ਸਾਫ਼ ਆ, ਬਾਕੀ ਸਵਾਰੀ ਵਗੈਰਾ ਦੀ ਵੀ ਪਾਸ ਆ। ਮੌਕੇ ਤੇ ਖਾਲੀ ਹੈਗੀ। ਅੱਸੀ ਹਜ਼ਾਰ ਰੁਪਏ ਮਾਲਕ ਵੀਰ ਇਸ ਦਾ ਮੁੱਲ ਕਰਦੇ, ਬਾਕੀ ਹਜੇ ਮੌਕੇ ਤੇ ਮਾਣ ਤਾਨ ਹੋ ਜਾਊਗਾ। ਬਾਕੀ ਚੰਗੇ ਬੱਚੇ ਦੇਣ ਵਾਲੀ ਘੋੜੀ ਹੈ ਮਿੱਤਰੋ, ਤੁਸੀਂ ਬਛੇਰੇ ਵਗੈਰਾ ਦੀ ਵੀਡੀਓ ਨਾਲ ਦੇਖ ਹੀ ਸਕਦੇ ਹੋ। ਭਾਈ ਤੇਰੀ ਚੰਗਾ ਰਿਜ਼ਲਟ ਦਿੱਤਾ ਹੈ ਮਿੱਤਰੋ ਘੋੜੀ ਨੇ। ਪਿੰਡ ਕਮਾਣੀਆਂ, ਜ਼ਿਲ੍ਹਾ ਫਰੀਦਕੋਟ ਘੋੜੀ ਦੀ ਲੋਕੇਸ਼ਨ ਹੈ। ਜੇ ਕਿਸੇ ਨੇ ਖਰੀਦਣੀ ਹੋਵੇ, ਮਾਲਕ ਦਾ ਨੰਬਰ ਸਕਰੀਨ ਤੇ ਚੱਲ ਰਿਹਾ। ਡਿਟੇਲ ਆਪਾਂ ਇੱਕ ਵਾਰ ਫੇਰ ਦੱਸ ਦਿੰਨੇ ਆ। ਛੇ ਸਾਲ ਘੋੜੀ ਦੀ ਉਮਰ ਹੈ, ਸੱਠ ਇੰਚ ਹਾਈਟ ਆ, ਬਾਲ ਭੌਰਿਆਂ ਵਗੈਰਾ ਦੀ ਪੂਰੀ ਸਾਫ ਆ, ਸਵਾਰੀ ਦੀ ਪਾਸ ਆ, ਮੌਕੇ ਤੇ ਖਾਲੀ ਹੈ। ਅੱਸੀ ਹਜ਼ਾਰ ਰੁਪਏ ਮਾਲਕ ਮੁੱਲ ਕਰਦੇ, ਬਾਕੀ ਹਜੇ ਅੱਸੀ ਹਜ਼ਾਰ ਚ ਮਾਣ ਤਾਨ ਹੋ ਜਾਊਗਾ। ਪਿੰਡ ਕਮਾਣੀਆਂ, ਜ਼ਿਲ੍ਹਾ ਫਰੀਦਕੋਟ ਇਹ ਘੋੜੀ ਦੀ ਲੋਕੇਸ਼ਨ। ਜੇ ਕਿਸੇ ਨੇ ਖਰੀਦਣੀ ਹੋਵੇ, ਮਾਲਕ ਦਾ ਨੰਬਰ ਸਕਰੀਨ ਤੇ ਚੱਲ ਰਿਹਾ ਮਿੱਤਰੋ। ਆਜੋ ਮਿੱਤਰੋ, ਹੁਣ ਆਪਾਂ ਵਧਦੇ ਅਗਲੇ ਜਾਨਵਰ ਵੱਲ। ਅਗਲਾ ਜਾਨਵਰ ਹੈ ਮਿੱਤਰੋ ਆਪਣੇ ਕੋਲੇ ਇਹ ਕਾਲੀ ਚੰਬੀ ਘੋੜੀ। ਇਹ ਮਿੱਤਰੋ ਘੋੜੀ ਗਰੰਟੀ ਦੇ ਨਾਲ ਨੌਂ ਮਹੀਨਿਆਂ ਦੀ ਗੱਭਣ ਚੈੱਕ ਪਾਸ ਹੋਈ ਹੈ। ਬਾਕੀ ਜਾਇਜ਼ ਮੁੱਲ ਕਰਦੇ ਮਿੱਤਰੋ ਮਾਲਕ ਵੀਰ ਇਸ ਘੋੜੀ ਦਾ। ਛੇ ਸਾਲ ਘੋੜੀ ਦੀ ਉਮਰ ਹੈ ਮਿੱਤਰੋ, ਅਠਵੰਜਾ ਇੰਚ ਪਲੱਸ ਹਾਈਟ ਹੈਗੀ, ਬਾਲ ਭੌਰੇ ਵਗੈਰਾ ਦੀ ਪੂਰੀ ਸਾਫ ਆ, ਸਵਾਰੀ ਵਗੈਰਾ ਤੁਸੀਂ ਦੇਖ ਹੀ ਸਕਦੇ ਹੋ। ਬਾਕੀ ਹੈਦਰ ਘੋੜੇ ਤੋਂ ਗੱਭਣ ਚੈੱਕ ਪਾਸ ਹੋਈ ਹੈ, ਨੌਂ ਮਹੀਨਿਆਂ ਦੀ ਗੱਭਣ ਚੈੱਕ ਪਾਸ ਹੈ ਮਿੱਤਰੋ ਗਰੰਟੀ ਦੇ ਨਾਲ। ਰੇਟ ਵਗੈਰਾ ਦੀ ਗੱਲ ਮਾਲਕ ਵੀਰ ਫੋਨ ਤੇ ਕਰ ਲੈਣਗੇ। ਜੇ ਕੋਈ ਨੁਕਰੀ ਬਸ਼ੀਰੀ ਵਗੈਰਾ ਹੋਵੇ ਤਾਂ ਉਸ ਨਾਲ ਐਕਸਚੇਂਜ ਕਰਨ ਨੂੰ ਵੀ ਤਿਆਰ ਆ। ਤਾਂ ਜੇ ਕਿਸੇ ਨੇ ਘੋੜੀ ਖਰੀਦਣੀ ਹੋਵੇ, ਮਾਲਕ ਦਾ ਨੰਬਰ ਸਕਰੀਨ ਤੇ ਚੱਲ ਰਿਹਾ। ਲੋਕੇਸ਼ਨ ਮੁਕਤਸਰ ਏਰੀਏ ਵਿੱਚ ਇਹ ਘੋੜੀ ਇਸ ਟਾਈਮ ਖੜੀ ਆ। ਡਿਟੇਲ ਆਪਾਂ ਤੁਹਾਨੂੰ ਇੱਕ ਵਾਰ ਫੇਰ ਦੱਸ ਦਿੰਨੇ ਆ। ਛੇ ਸਾਲ ਘੋੜੀ ਦੀ ਉਮਰ ਹੈਗੀ, ਅਠਵੰਜਾ ਇੰਚ ਪਲੱਸ ਹਾਈਟ ਆ, ਨੌਂ ਮਹੀਨਿਆਂ ਦੀ ਗੱਭਣ ਚੈੱਕ ਪਾਸ ਹੋਈ ਹੈ, ਹੈਦਰ ਘੋੜੇ ਤੋਂ ਗੱਭਣ ਹੋਈ ਹੈਗੀ।
ਰੇਟ ਵਗੈਰਾ ਦੀ ਗੱਲ ਮਾਲਕ ਵੀਰ ਫੋਨ ਤੇ ਕਰਨਗੇ, ਬਾਕੀ ਕਿਸੇ ਨੁਕਰੀ ਬਸ਼ੇਰੀ ਵਗੈਰਾ ਨਾਲ ਮਾਲਕ ਵੀਰ ਐਕਸਚੇਂਜ ਕਰਨ ਨੂੰ ਵੀ ਤਿਆਰ ਆ। ਤਾਂ ਜੇ ਕਿਸੇ ਨੇ ਘੋੜੀ ਖਰੀਦਣੀ ਹੋਵੇ, ਮਾਲਕ ਦਾ ਨੰਬਰ ਸਕਰੀਨ ਤੇ ਚੱਲ ਰਿਹਾ। ਲੋਕੇਸ਼ਨ ਘੋੜੀ ਮੁਕਤਸਰ ਜ਼ਿਲ੍ਹੇ ਵਿੱਚ ਖੜੀ ਹੈ ਇਸ ਟਾਈਮ। ਵੀਡੀਓ ਸਾਰੀ ਦੇਖਣ ਲਈ ਬਹੁਤ ਬਹੁਤ ਧੰਨਵਾਦ ਮਿੱਤਰੋ। ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਜਰੂਰ ਜਾਇਓ। ਐਦਾਂ ਹੀ ਸੇਲ ਆ ਜਾਨਵਰਾਂ ਦੀ ਹੋਰ ਵੀਡੀਓ ਆਉਂਦੀਆਂ ਰਹਿਣਗੀਆਂ। ਤਾਂ ਬਾਕੀ ਜੇ ਕਿਸੇ ਹੋਰ ਸੱਜਣ ਮਿੱਤਰ ਨੇ ਇਹ ਜਾਨਵਰ ਦੀ ਐਡ ਕਰਵਾਉਣੀ ਹੋਵੇ, ਆਪਣਾ ਨੰਬਰ ਮਿੱਤਰੋ ਸਕਰੀਨ ਤੇ ਦਿੱਤਾ ਹੋਇਆ, ਇਸ ਨੰਬਰ ਤੇ ਤੁਸੀਂ ਆਪਣੇ ਨਾਲ ਸੰਪਰਕ ਕਰ ਸਕਦੇ ਹੋ। ਬਾਕੀ ਮਿੱਤਰੋ, ਆਪਣੇ ਫੇਸਬੁੱਕ ਪੇਜ ਨੂੰ ਜਾ ਕੇ ਜਰੂਰ ਫੋਲੋ ਕਰਿਓ। Sidhu horse culture ਦੇ ਨਾਮ ਤੋਂ ਆਪਣਾ ਫੇਸਬੁੱਕ ਪੇਜ ਹੈ, ਉਸ ਤੇ ਜਾ ਕੇ ਮਿੱਤਰੋ ਆਪਣਾ ਜਰੂਰ ਸਪੋਰਟ ਕਰਿਓ। ਆਪਣਾ ਨਵਾਂ ਪੇਜ ਬਣਾਇਆ ਬਿਲਕੁਲ।